ਹਾਂਜੀ ਵੀਰ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਇੱਕ ਨਵੇਂ ਬਲੌਗ ਦੇ ਵਿੱਚ। ਆਪਾਂ ਖੜ੍ਹੇ ਹਾਂ ਨਾਨਕਪੁਰੀ ਗੁਰਦੁਆਰਾ ਸਾਹਿਬ ਭੀਲਵਾੜਾ, ਤੇ ਆਪਾਂ ਉਰੇ ਖੜ੍ਹੇ ਹਾਂ ਪਾਰਕਿੰਗ ਦੇ ਵਿੱਚ। ਆਪਾਂ ਰਾਤ ਉਰੇ ਆ ਗਏ ਸੀ, ਹਨੇਰਾ ਹੋ ਗਿਆ ਸੀ, ਕਿਉਂਕਿ ਇੱਕ ਦੀਵਾਲੀ ਕਰਕੇ ਥੋੜ੍ਹਾ ਜਿਹਾ ਕੁ ਆਪਾਂ ਕਾਹਲੀ ਕਰਦੇ ਹਾਂ ਘਰ ਪਹੁੰਚਣ ਦੀ, ਹੈ ਨਾ, ਵੀ ਦੀਵਾਲੀ ਹੈ, ਚੱਲ ਤਿਉਹਾਰ ਆਪਣੇ ਘਰ ਦੇਖ ਲਈਏ। ਰਾਤ ਆਪਾਂ ਥੋੜ੍ਹਾ ਜਿਹਾ ਖਿੱਚ ਖੁੱਚ ਕੇ ਆਏ ਤੀ ਬਾਈ। ਰਾਤ ਦਾ ਬਲੌਗ ਬਲੂਗ ਆਪਾਂ ਬਣਾਉਂਦੇ ਨਹੀਂ ਹੈਗੇ, ਕਿਉਂਕਿ ਤੁਹਾਨੂੰ ਪਤਾ ਮਾਹੌਲ ਖਰਾਬ ਆ। ਬਾਕੀ ਗੱਲ ਅੱਗੇ ਕਰਦੇ ਹਾਂ ਆਪਾਂ। ਹਾਂ ਜੀ, ਸਾਰੇ ਦੇਖਣ ਵਾਲੇ ਛੋਟੇ ਵੱਡੇ ਭੈਣ ਭਰਾਵਾਂ ਨੂੰ, ਮਾਤਾਵਾਂ ਨੂੰ ਪਿਆਰ ਭਰੀ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ। ਆਪਾਂ ਸਫ਼ਰ ਕਰ ਰਹੇ ਹਾਂ ਜੀ ਕਿਸ਼ਨਗੜ੍ਹ ਰੋਡ ਤੇ। ਆਪਾਂ ਕੱਲ੍ਹ ਨੀਮਚ ਨੂਮਚ ਪਾਰ ਕਰਕੇ ਭੀਲਵਾੜੇ ਗੁਰਦੁਆਰਾ ਸਾਹਿਬ ਉੱਥੇ ਆ ਗਏ ਸੀ ਜੀ। ਰਾਤ ਹੋ ਗਿਆ ਆਪਾਂ ਨੂੰ ਹਨੇਰਾ, ਤੇ ਅੱਜ ਸਫ਼ਰ ਕਰ ਰਹੇ ਹਾਂ ਆਪਾਂ ਅੱਗੋਂ ਦਾ। ਇਹ ਸਾਰੇ ਰਸਤੇ ਪਿਛਲੇ ਬਲੌਗਾਂ ਦੇ ਵਿੱਚ ਦਿਖਾਏ ਹੋਏ ਨੇ, ਇਸ ਕਰਕੇ ਇਹਨਾਂ ਦਾ ਬਲੌਗ ਘੱਟ ਹੀ ਬਣਾਇਆ ਆਪਾਂ ਨੇ। ਇੱਕ ਬਲੌਗ ਬਣਾਵਾਂਗੇ, ਕਿਉਂਕਿ ਸਾਰੇ ਰਸਤੇ ਦਿਖਾਏ ਹੋਏ ਨੇ। ਜੇ ਉਹੀ ਰਸਤੇ ਬਾਰ-ਬਾਰ ਦਿਖਾਈ ਜਾਈਏ ਤਾਂ ਥੋੜ੍ਹੀ ਜਿਹੀ ਬੋਰਿੰਗ ਹੋਣ ਲੱਗ ਜਾਂਦੀ ਆ। ਤੇ ਕਿਸ਼ਨਗੜ੍ਹ ਤੋਂ ਅੱਗੇ ਚੱਲ ਕੇ ਆਪਾਂ ਨਵਾਂ ਰਾਹ ਫੜਾਂਗੇ ਜਿਹੜਾ ਅੰਦਰ ਦੀ ਜਾਂਦਾ, ਉਹਦੀ ਜਾਣਕਾਰੀ ਦੇਵਾਂਗੇ ਤੁਹਾਨੂੰ, ਕਿੱਥੋਂ ਮੁੜਦਾ, ਕਿਵੇਂ ਆ, ਕਿੰਨਾ ਸਫ਼ਰ ਪਊਗਾ, ਸਾਰੀ ਉਹਦੀ ਜਾਣਕਾਰੀ ਦੇਵਾਂਗੇ। ਬਣੇ ਰਹੋ ਆਪਣੇ ਨਾਲ। ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਨੂੰ ਕਲਿੱਕ ਕਰਨ ਲਈ, ਆਪਣੇ ਨਾਲ ਜੁੜਨ ਲਈ। ਤੇ ਬਾਕੀ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ। ਬਾਈ ਜੀ, ਵੀਡੀਓ ਦੇਖ ਕੇ ਨਾ ਲਾਈਕ ਤੇ ਛੋਟਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਆਪਾਂ ਨੂੰ ਸਾਰਾ ਸਫ਼ਰ ਘਰ ਤੋਂ ਚੱਲ ਕੇ ਸੱਚਖੰਡ ਸ੍ਰੀ ਨੰਦੇੜ ਸਾਹਿਬ ਤੱਕ 1700 ਕਿਲੋਮੀਟਰ ਇੱਕ ਸਾਈਡ ਪੈ ਗਿਆ, 1750 ਵਾਂਗ, ਤੇ ਨੈੱਟ ਤੇ ਤਾਂ ਦਿਖਾ ਰਿਹਾ 1500। ਆਪਾਂ ਬਾਈਪਾਸ ਗਏ ਆਂ, ਤੁਹਾਨੂੰ ਪਤਾ ਹਰੇਕ ਸ਼ਹਿਰ ਦਾ ਬਾਈਪਾਸ ਥੋੜ੍ਹਾ ਜਿਹਾ ਵੱਧ ਹੀ ਜਾਂਦਾ, 5, 7, 10 ਕਿਲੋਮੀਟਰ। ਇਹੋ ਜਿਹੇ ਵੱਡੇ ਸ਼ਹਿਰ ਵੀ ਨੇ ਜਿਨ੍ਹਾਂ ਦਾ ਬਾਈਪਾਸ 80-80, 90-90 ਕਿਲੋਮੀਟਰ, 100-100 ਕਿਲੋਮੀਟਰ ਪੈ ਜਾਂਦਾ। ਜਿਵੇਂ ਇੰਦੌਰ ਹੋ ਗਿਆ, ਇੰਦੌਰ ਦਾ ਜਿਹੜਾ ਬਾਈਪਾਸ ਆ ਉਹ ਘੱਟੋ ਘੱਟ 90 ਕਿਲੋਮੀਟਰ ਆ। ਸਾਰੇ ਵੀਰ ਭਰਾ ਜਿਹੜੇ ਆ ਰਹੇ ਨੇ ਰੈਗੂਲਰ, ਹਰੇਕ ਸਾਲ ਯਾਤਰਾ ਕਰ ਰਹੇ ਨੇ, ਉਹਨਾਂ ਨੂੰ ਪਤਾ।
ਤੇ ਬਾਕੀ ਬਾਈ ਆਪਾਂ ਇਹ ਜਾਣਕਾਰੀ ਸਾਰਿਆਂ ਨੂੰ ਦੇ ਰਹੇ ਹਾਂ ਵੀ ਜਦੋਂ ਵੀ ਆਉਣਾ ਬਾਈਪਾਸ ਆਉਣ ਦੀ ਕੋਸ਼ਿਸ਼ ਕਰਿਆ ਕਰੋ, ਵਿੱਚ ਵਿਚਾਲੇ ਵਾਲਾ ਰਾਹ ਨਾ ਫੜਿਆ ਕਰੋ। ਇੱਕ ਸਾਨੂੰ ਬਜ਼ੁਰਗ ਮਿਲੇ ਨੇ ਗੁਰਦੁਆਰਾ ਸਾਹਿਬ ਜਦ ਅਸੀਂ ਤੁਰਨ ਲੱਗੇ ਸੀ, ਉਹਨਾਂ ਦੀ ਉਮਰ ਹੈਗੀ ਆ ਜੀ ਘੱਟੋ ਘੱਟ 85 ਔਰ 90 ਦੇ ਵਿੱਚ। ਪੈਦਲ ਯਾਤਰਾ ਕਰ ਰਹੇ ਨੇ ਉਹ। ਉਹ ਵੀ ਦੇਖ ਲਓ ਤੁਸੀਂ, ਬਾਈਪਾਸ ਜਾ ਰਹੇ ਨੇ, ਬਾਈਪਾਸ ਸਫ਼ਰ ਕਰ ਰਹੇ ਨੇ ਉਹ, ਤੇ ਬੜੇ ਖੁਸ਼ ਤਬੀਅਤ ਨੇ। ਗੁਰੂ ਦੇ ਸਿੰਘ ਨੇ, ਅੰਮ੍ਰਿਤ ਛਕਿਆ ਹੋਇਆ, ਰੱਬ ਦਾ ਨਾਮ ਲੈਣ ਵਾਲੀਆਂ ਰੂਹਾਂ ਨੇ ਨੇਕ, ਤੇ ਸਵੇਰੇ ਉੱਠ ਕੇ ਦਰਸ਼ਨ ਕਰਨ ਵਾਲੀਆਂ ਨੇ। ਤੇ ਬਾਈ ਸਾਰਿਆਂ ਨੂੰ ਫੇਰ ਬੇਨਤੀ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ, ਬਣੇ ਰਹੋ ਆਪਣੇ ਨਾਲ। ਦੇਖੋ ਜੀ, ਮਸ਼ੀਨ ਨਾਲ ਬਿਜਾਈ ਹੋ ਰਹੀ ਹੈ, ਖੇਤ ਵਾਹ ਕੇ ਤਿਆਰ ਕਰਿਆ ਪਿਆ ਜਮਾਂ, ਜਿਵੇਂ ਆਲੂਆਂ ਨੂੰ ਤਿਆਰ ਕਰਿਆ ਹੁੰਦਾ। Rajasthan ਦੀਆਂ ਰੋਡਾਂ, ਹਾਈਵੇ, ਟ੍ਰੈਫਿਕ ਵੀ ਬਹੁਤ ਆ, ਰੋਡ ਵੀ ਚੌੜਾ, ਤੇ ਕੰਨ ਪਾਈ ਵੀ ਨਹੀਂ ਸੁਣਦੀ ਹੈਗੀ। ਬਹੁਤ ਉੱਚੀ ਉੱਚੀ ਹਾਰਨ ਮਾਰਦੇ ਨੇ, ਲਵੇ ਆ ਕੇ ਸਿਰ ਦੁਖਣ ਲਾ ਦਿੰਦੇ ਨੇ। ਚਲੋ ਖੈਰ, ਹਾਈਵੇ ਆ ਭਾਈ ਇੱਥੇ। ਤੇ ਬਾਈ ਬਾਹਲੇ ਬੰਦੇ ਮਿਲਦੇ ਨੇ ਜੀ ਜਿਹੜੇ ਸਤਿਕਾਰ ਕਰਦੇ ਨੇ, ਬਾਹਲੇ ਬੰਦੇ ਮਿਲਦੇ ਨੇ ਜਿਹੜੇ ਸਰਦਾਰਾਂ ਨੂੰ ਕਰਦੇ ਨੇ ਨਫ਼ਰਤ। ਚਲੋ ਖੈਰ, ਦੁਨੀਆ ਤਾਂ ਸਾਰੇ ਪਾਸੇ ਇੱਕੋ ਜਿਹੀ ਨਹੀਂ ਹੁੰਦੀ, ਪਰ ਚਲੋ ਜਿੰਨੇ ਮਿਲੇ ਨੇ ਉਹਦੇ ਵਿੱਚੋਂ ਪੰਜ ਚਾਰ ਕੁ ਨੂੰ ਛੱਡ ਕੇ ਨਹੀਂ, ਵਧੀਆ ਹੀ ਮਿਲੇ ਨੇ। ਗੱਡੀਆਂ ਵਾਲੇ ਵੀ ਵਧੀਆ ਮਿਲੇ ਨੇ, ਢਾਬੇ ਤੇ ਵੀ ਵਧੀਆ ਮਿਲੇ ਨੇ, ਗੁਰੂ ਘਰਾਂ 'ਚ ਵੀ ਵਧੀਆ ਮਿਲੇ ਨੇ। ਰਾਤ ਦਾ ਬਲੌਗ ਆਪਾਂ ਬਣਾ ਨਹੀਂ ਸਕੇ, ਰਾਤ ਨੂੰ ਲੱਗਦਾ ਡਰ, ਤੇ ਰਾਤ ਹਨੇਰੇ ਹੋਏ ਗੁਰਦੁਆਰਾ ਸਾਹਿਬ ਆਏ ਤੇ ਬਸ ਉਹ ਵੀ ਇੱਕ ਦੋ ਗੱਡੀਆਂ ਵਾਲੇ ਆ ਰਹੇ ਸੀ ਹੌਲੀ ਹੌਲੀ, ਘੋੜਿਆਂ ਵਾਲੇ ਤੇ ਸਰਦਾਰ ਤੇ ਉਹਨਾਂ ਨੂੰ ਕਿਹਾ, ਉਹ ਕਹਿੰਦਾ ਚਲੋ ਕੋਈ ਨਹੀਂ, ਅਸੀਂ 2-4 ਕਿਲੋਮੀਟਰ ਅੱਗੇ ਨਿਕਲ ਕੇ ਹੌਲੀ ਹੋ ਜਾਇਆ ਕਰਾਂਗੇ, ਵੀ ਤੁਸੀਂ ਜਿਹੜਾ 20 ਕਿਲੋਮੀਟਰ ਦਾ ਸਫ਼ਰ ਆ ਅਸੀਂ ਤੁਹਾਡੇ ਨਾਲ ਚੱਲਦੇ ਹਾਂ, ਕੋਈ ਗੱਲ ਨਹੀਂ। ਉਹਨਾਂ ਦਾ ਵੀ ਬੜਾ ਧੰਨਵਾਦ ਆ ਵਿਚਾਰਿਆਂ ਦਾ, ਨਹੀਂ ਕਿੱਥੇ ਸਾਈਕਲ ਤੇ ਕਿੱਥੇ ਗੱਡੀਆਂ, ਪਰ ਉਹ ਵੀ ਵਿਚਾਰਿਆਂ ਨੇ ਸਾਨੂੰ ਗੁਰੂ ਘਰ ਤੱਕ ਆਉਣ ਲਈ ਸਾਡੀ ਸਹਾਇਤਾ ਕਰੀ। ਪਰ ਇੱਕ ਗੱਲ ਹੈਗੀ ਆ, ਜਿਹੜਾ ਆਪਣੇ ਪੰਜਾਬ ਨੂੰ ਡੋਬ ਰਹੀ ਆ ਚੀਜ਼, ਉਹ ਚੀਜ਼ ਮੱਧ ਪ੍ਰਦੇਸ਼ 'ਚ ਵੀ ਹੈਗੀ ਆ ਤੇ Rajasthan ਦੇ ਵਿੱਚ ਥੋੜ੍ਹੀ ਜਿਹੀ ਘੱਟ ਦੇਖਣ ਨੂੰ ਮਿਲੀ ਆ, ਮੱਧ ਪ੍ਰਦੇਸ਼ ਦੇ ਵਿੱਚ ਵੱਧ ਦੇਖਣ ਨੂੰ ਮਿਲੀ ਆ। ਤੇ ਚਲੋ ਖੈਰ, ਪਰਮਾਤਮਾ ਸੁਮੱਤ ਬਖਸ਼ੇ ਸਾਰਿਆਂ ਨੂੰ। ਤੇ ਉਹ ਚੀਜ਼ ਦੇ ਕਰਕੇ ਡਰ ਲੱਗਦਾ ਬਲੌਗਿੰਗ ਕਰਨ ਨੂੰ। ਬਾਈ ਹੁਣ ਅਗਲੇ ਨੂੰ ਤਾਂ ਕੀ ਪਤਾ ਵੀ ਆਪਣੀਆਂ ਜੇਬਾਂ 'ਚ ਕੀ ਆ ਕੀ ਨਹੀਂ। ਕੋਈ ਸੱਟ ਕਸੱਟ ਕਰ ਗਏ ਫਿਰ ਕੀ ਕਰਾਂਗੇ? ਇਸ ਕਰਕੇ ਆਪਾਂ ਰਾਤ ਦੀ ਬਲੌਗਿੰਗ ਨਹੀਂ ਕੀਤੀ, ਆਪਾਂ ਦਿਨ ਦਿਨ ਦੀ ਕਰ ਰਹੇ ਹਾਂ। ਤੇ ਫਿਰ ਵੀ ਇਹ ਰਸਤੇ ਦਿਖਾਏ ਗਏ ਨੇ ਪਹਿਲਾਂ। ਬਣੇ ਰਹੋ ਆਪਣੇ ਨਾਲ, ਦਿਖਾਉਂਦੇ ਹਾਂ ਤੁਹਾਨੂੰ ਅਗਲਾ ਸਫ਼ਰ। ਟਾਈਮ ਹੋ ਗਿਆ ਜੀ 10:30। ਸਫ਼ਰ ਕਰ ਰਹੇ ਹਾਂ ਆਪਾਂ ਕਿਸ਼ਨਗੜ੍ਹ ਹਾਈਵੇ ਤੇ, ਤੇ ਸਫ਼ਰ ਬਹੁਤ ਵਧੀਆ ਹੋ ਰਿਹਾ। ਗਰਮਾਇਸ਼ ਤਾਂ ਥੋੜ੍ਹੀ ਜਿਹੀ ਹੋ ਗਈ, ਪਰ ਅੱਜ ਹਵਾ ਨਹੀਂ ਚੱਲਦੀ ਕਿਸੇ ਪਾਸਿਓਂ, ਹਵਾ ਠੀਕ ਆ। ਚਲੋ ਆਸ ਕਰਦੇ ਹਾਂ ਵੀ ਕੋਈ 2 ਕੁ ਵਜੇ ਨੂੰ ਆਪਾਂ ਕਿਸ਼ਨਗੜ੍ਹ ਪਹੁੰਚ ਜਾਂਗੇ ਤੇ ਆਪਾਂ ਕੁਚਾਮਨ ਵਾਲੇ ਰਾਹ ਤੇ ਮੁੜ ਜਾਂਗੇ। ਇੱਥੋਂ 70 ਕੁ ਕਿਲੋਮੀਟਰ ਸਫ਼ਰ ਕਰਕੇ ਆਪਾਂ ਹਰਿਆਣੇ ਵਾਲੇ ਹਾਈਵੇ ਤੇ ਪੈ ਜਾਂਗੇ, ਆਪਾਂ ਸਿੱਧਾ ਪੰਜਾਬ ਨੂੰ ਹੋ ਜਾਂਗੇ। ਬਣੇ ਰਹੋ ਆਪਣੇ ਨਾਲ ਇਹ ਸਫ਼ਰ ਤੇ। Rajasthan ਹਰਾ ਭਰਾ, ਜਿੱਥੇ ਤੱਕ ਨਿਗਾਹ ਜਾਂਦੀ ਆ ਹਰਿਆ ਭਰਿਆ ਹੈ, ਜਿੱਥੇ ਤੱਕ ਵੀ ਨਿਗਾਹ ਜਾਂਦੀ ਆ। ਇੱਧਰ ਵੀ ਉਹ ਪਰਾਂ ਪਹਾੜੀ ਜਿਹੀ ਆ ਇੱਕ, ਉਹ ਦਿੰਦੀ ਆ। Rajasthan ਹੁਣ ਤਾਂ ਹਰਿਆ ਭਰਿਆ ਹੀ ਆ। Rajasthan ਦੇ ਵਿੱਚ ਇੱਕ ਗੱਲ ਜਿਹੜੀ ਬਹੁਤ ਮਾੜੀ ਆ ਤੇ ਲੋਕਾਂ ਦਾ ਮਰਨ ਦਾ, ਐਕਸੀਡੈਂਟਾਂ ਦਾ ਕਾਰਨ ਆ, ਉਹ ਨੇ ਆ ਗਊਆਂ। ਤਕਰੀਬਨ ਹਰ 1 ਕਿਲੋਮੀਟਰ ਤੇ ਇੱਕ ਜਾਂ ਦੋ ਗਊ ਮਰੀ ਪਈ ਆ, ਇੱਕ ਅੱਧਾ ਕੁੱਤਾ ਮਰਿਆ ਪਿਆ,
In 200 meters, join with National Highway 48.
ਇੱਕ ਅੱਧਾ ਗਧਾ ਮਰਿਆ ਪਿਆ। ਗਊਆਂ ਵਾਧੂ ਨੇ, ਅਵਾਰਾ ਤੁਰੀਆਂ ਫਿਰਦੀਆਂ ਨੇ, ਸਾਂਭ ਸੰਭਾਲ ਹੈ ਨਹੀਂ। ਤੇ ਇਹ ਵੀ ਆ ਕੇ ਰੋਡ ਦੇ ਉੱਤੇ ਬੈਠਣਗੀਆਂ ਨਹੀਂ, ਜਗ੍ਹਾ ਤਾਂ ਬਹੁਤ ਆ, ਆਲੇ ਦੁਆਲੇ ਸਭ ਵਿਹਲਾ ਹੀ ਪਿਆ, ਬੀਆਬਾਨ ਹੈ। ਪਰ ਇਹ ਮਾਮਾ ਆਉਂਦਾ।
Continue on National Highway
ਸਭ ਉਲਟੇ ਦਿਨ ਦੇ ਜੰਮੇ ਵੇ, ਉਲਟੇ ਪਾਸੇ ਨੂੰ ਚੱਲਦੇ ਨੇ, ਫਿਰ ਅੱਖਾਂ ਕੱਢਦੇ ਨੇ ਦੂਜੇ ਕੰਨੀ। ਪਹਿਲਾਂ ਤਾਂ ਇਹ ਬੇਵਕੂਫ ਨੇ, ਦੂਜੇ ਇੱਥੇ ਸਾਰਿਆਂ ਨਾਲੋਂ ਬੜਾ ਕਾਰਨ ਹੈ ਜੀ ਗਾਵਾਂ। ਬੇਤਗਾਤ ਗਾਵਾਂ ਨੇ, ਭੱਜ ਕੇ ਇੱਕਦਮ ਗੱਡੀਆਂ ਦੇ ਅੱਗੇ ਆਉਂਦੀਆਂ ਨੇ ਤੇ ਰਾਤ ਨੂੰ ਤਾਂ ਇਹ ਨਹੀਂ ਪਤਾ ਬੱਗ ਦੇ ਵਿੱਚੋਂ 10 ਮਰ ਜਾਣ, ਤੇ ਫਿਰ ਰੋਡਾਂ ਦੇ ਨਾਲ ਹੀ ਸੜੀ ਜਾਂਦੀਆਂ ਨੇ, ਬੋ ਮਾਰਦੀ ਆ, ਸਮੈਲ ਆਉਂਦੀ ਆ ਬਹੁਤ ਗੰਦੀ, ਤੇ ਨਾ ਕੋਈ ਇਹਨਾਂ ਨੂੰ ਚੱਕੇ ਨਾ ਸਾਂਭੇ। ਤੇ ਦੂਜੀ ਗੱਲ ਇਹ ਆ ਜੀ, ਗਾਵਾਂ ਬੇਤਗਾਤ ਨੇ, ਜਦੋਂ ਦੂਜੀ ਸਾਈਡ ਤੋਂ ਗੱਡੀਆਂ ਆ ਗਈਆਂ, ਗੱਡੀਆਂ ਵਾਲਿਆਂ ਦੇ ਹਾਰਨ ਵੱਡੇ ਵੱਡੇ ਨੇ, ਉਹਨਾਂ ਨੇ ਹਾਰਨ ਮਾਰਤਾ, ਇੱਧਰੋਂ ਵਿਚਾਰਾ ਕੋਈ ਮੋਟਰਸਾਈਕਲ ਤੇ ਕਾਰ ਤੇ ਜਾਂਦਾ, ਉਹਨਾਂ ਦਾ ਕੁੰਡਾ ਕਰ ਦਿੰਦੀਆਂ ਨੇ। ਤੇ ਫਿਰ ਇੱਦੋਂ ਬਾਅਦ ਆ ਗਏ ਜੀ ਰੋਜ਼, ਕਿਤੇ ਕਿਤੇ ਤਾਂ ਉਹ ਇੰਨੇ ਨੇ, ਡਰ ਲੱਗਦਾ ਕਿ ਉਹ ਛਾਲ ਮਾਰਦੇ ਨੇ ਨਾ ਜਦੋਂ ਜੀ, ਇਹ ਨਹੀਂ ਪਤਾ ਵੀ ਗੱਡੀ ਦੇ ਉੱਪਰ ਛਾਲ ਮਾਰਨ, ਤੇ ਉਹ ਵੀ ਮੌਤ ਦਾ ਬਹੁਤ ਵੱਡਾ ਕਾਰਨ ਹੈ ਇੱਕ Rajasthan ਦੇ ਵਿੱਚ। ਬਹੁਤ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਅੱਖਾਂ ਤੋਂ ਉਹਲੇ ਰਹਿ ਜਾਂਦੀਆਂ ਨੇ, ਤੇ ਦੇਖਣ ਵਾਲੀਆਂ ਜਗ੍ਹਾ ਵੀ ਬਹੁਤ ਨੇ, ਜਿਵੇਂ ਕਿਲ੍ਹੇ ਹੋ ਗਏ, ਹੋਰ ਇਹੋ ਜਿਹੇ ਪੁਆਇੰਟ ਆਫ ਵਿਊ ਪੁਆਇੰਟ ਨੇ ਜਿਹੜੇ ਆਪਾਂ ਦੇਖ ਸਕਦੇ ਹਾਂ। Rajasthan ਦੇ ਵਿੱਚ ਆਓ, ਘੁੰਮੋ ਫਿਰੋ, ਦੇਖੋ, ਘੁੰਮਣ ਨੂੰ ਬਹੁਤ ਜਗ੍ਹਾ ਨੇ, ਜਿਵੇਂ ਜੈਪੁਰ ਹੋ ਗਿਆ, ਜੋਧਪੁਰ ਹੋ ਗਿਆ, ਤੇ ਫਿਰ ਰਾਸ਼ਟਰੀ ਨੈਸ਼ਨਲ ਪਾਰਕ ਵੀ ਨੇ, ਜਿੱਥੇ ਬਾਘ ਵਗੈਰਾ ਹੋਰ ਜੋ ਜੰਗਲੀ ਜਾਨਵਰ ਨੇ ਉਹ ਨੇ। ਵਾਹਵਾ ਜਗ੍ਹਾ ਨੇ ਦੇਖਣ ਵਾਲੀਆਂ।
ਹਾਂਜੀ ਹਾਂਜੀ। ਆਹੋ, ਕਹਿੰਦਾ ਕਿ ਤੁਹਾਨੂੰ ਦੱਸ ਦੇਣਾ ਕਿੱਥੇ ਆ। ਹੁਣ ਜਾਗੀ ਕਰਦਾ ਆ ਨਹੀਂ ਛੇਤੀ ਜੀ ਆ ਮਾਡਰਨ ਦਾ ਉਹ ਕੀਤਾ ਰੋਡ ਦਾ ਛੇਤੀ ਥੋੜਾ ਹੋਣੀ ਆ। ਬੰਦਾ ਤਾਂ ਦੱਸਦਾ ਚੁੱਪ ਕਰਾਈ ਨਹੀਂ ਪਤਾ ਕਿੱਥੇ ਕਿਹੜੇ ਦੇਸ਼ ਚ ਕਿੱਥੇ ਆ।
ਹਾਂ ਜੀ, ਟਾਈਮ ਹੋ ਗਿਆ ਜੀ 3:30, ਤਕਰੀਬਨ 3:45 ਹੋ ਗਏ। ਆਪਾਂ ਪਹੁੰਚ ਗਏ ਹਾਂ ਜੀ ਕਿਸ਼ਨਗੜ੍ਹ। ਆਪਾਂ ਕਿਸ਼ਨਗੜ੍ਹ ਤੋਂ ਮੁੜ ਜਾਣਾ ਜੀ ਹਾਈਵੇ ਤੋਂ ਖੱਬੇ ਪਾਸੇ ਨੂੰ, ਤੇ ਇੱਥੋਂ ਕੋਈ 35 ਕੁ ਕਿਲੋਮੀਟਰ ਸਫ਼ਰ ਕਰਨਾ ਆਪਾਂ ਨੇ। ਕੁਚਾਮਨ ਰੋਡ ਨੂੰ ਚੜ੍ਹ ਜਾਣਾ ਹੈ। ਤੇ ਫਿਰ ਆਪਾਂ ਕੁਚਾਮਨ ਰੋਡ ਨੂੰ ਪੈ ਕੇ ਸੀਕਰ ਨੂੰ ਪੈਣਾ ਹੈ। ਸੀਕਰ, ਸੀਕਰ ਤੋਂ ਫਤਿਹਪੁਰ, ਫਤਿਹਪੁਰ ਤੋਂ ਚੂਰੂ ਤੇ ਰਾਜਗੜ੍ਹ, ਸਿੱਧਾ ਹਰਿਆਣਾ ਪੰਜਾਬ ਟੂ। ਬਣੇ ਰਹੋ ਜੀ ਆਪਣੇ ਨਾਲ ਸਫ਼ਰ ਤੇ। ਤੁਹਾਡਾ ਧੰਨਵਾਦ ਵੀਡੀਓ ਨੂੰ ਕਲਿੱਕ ਕਰਨ ਲਈ। ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਜਿਹਨੇ ਨਹੀਂ ਕੀਤਾ। ਧੰਨਵਾਦ। ਇੱਥੇ ਸਾਰਾ ਹੈਗਾ ਜੀ ਪੱਥਰ ਹੀ ਪੱਥਰ। ਕਿਸ਼ਨਗੜ੍ਹ ਮਕਰਾਣਾ, ਆਹ ਦੇਖ ਲਓ, ਪੱਥਰ ਹੀ ਪੱਥਰ, ਕਟਾਈ ਸ਼ਟਾਈ ਆਹ ਸਭ ਪੱਥਰ ਹੈ। ਨਾਗੌਰ, ਮਕਰਾਣਾ, ਬਠਿੰਡਾ, ਅੰਮ੍ਰਿਤਸਰ 678। ਹਾਂਜੀ, ਤੇ ਸਭ ਹਿਸਾਰ, ਸਿਰਸਾ, ਜਿਹੜੇ ਰੋਡ ਤੇ ਆਪਾਂ ਜਾ ਰਹੇ ਹਾਂ, ਹਿਸਾਰ, ਸਿਰਸਾ, ਮਕਰਾਣਾ, ਕਿਸ਼ਨਗੜ੍ਹ, ਕੁਚਾਮਨ, ਸਭ ਪੱਥਰ ਹੀ ਪੱਥਰ ਹੈ ਜੀ, ਜਿਹੋ ਜਿਹਾ ਮਰਜ਼ੀ ਲਓ। ਦੇਖੋ ਪਿਆ। ਬਹੁਤ ਵਧੀਆ ਪੱਥਰ ਆ ਗਿਆ ਜੀ। ਇਹ ਪੱਥਰ ਦੇਖੋ, ਪੱਥਰ ਹੀ ਪੱਥਰ ਸਭ, ਜਿਹੋ ਜਿਹਾ ਮਰਜ਼ੀ ਪੱਥਰ ਲਓ। ਆਹ ਦੇਖੋ ਇੱਧਰ ਵੀ। ਇਹ ਕਿਸ਼ਨਗੜ੍ਹ ਮਕਰਾਣੇ ਦੇ ਵਿੱਚ ਜ਼ਿਆਦਾ ਤਾਂ ਜੀ ਪੱਥਰ ਦੇ ਹੀ ਕੰਮ ਆ। ਜਿਹੋ ਜਿਹਾ ਤੁਸੀਂ ਚਾਹੋ, ਉਹੋ ਜਿਹਾ ਸਮਾਨ ਉਰੇ ਮਿਲ ਜੂਗਾ। ਦੇਖੋ।
ਇਹ ਹੈ ਜੀ ਕਿਸ਼ਨਗੜ੍ਹ ਸਿਟੀ। ਆਪਾਂ ਸਫ਼ਰ ਕਰ ਰਹੇ ਹਾਂ ਜੀ ਡੀਡਵਾਣਾ ਕੁਚਾਮਨ ਰੋਡ ਨਾਗੌਰ। ਆਪਾਂ ਖੈਰ ਨਾਗੌਰ ਦਾ ਕੀ ਕਰਨ ਜਾਣਾ, ਪਰ ਬਾਬਾ ਨਾਨਕ ਸੁੱਖ ਰੱਖੇ। ਆਪਾਂ ਅੱਜ ਚੂਰੂ ਦੇ ਲਗਭਗ ਜੇ ਪਹੁੰਚ ਜਾਈਏ, ਚੂਰੂ ਤਾਂ ਖੈਰ ਜ਼ਿਆਦਾ ਦੂਰ ਆ, ਬਾਕੀ ਚਲੋ ਦੇਖੋ। ਜਦ ਹੁਣ ਤੱਕ ਆਪਾਂ ਨੇ 107-8 ਕਿਲੋਮੀਟਰ ਦਾ ਸਫ਼ਰ ਕਰਤਾ, ਜਿੱਥੋਂ ਆਪਾਂ ਖੜ੍ਹੇ ਸੀ, ਸਵੇਰੇ ਤੁਰੇ ਸੀ। ਕਿਸ਼ਨਗੜ੍ਹ 110-11 ਕਿਲੋਮੀਟਰ ਆ। ਆਪਾਂ ਨੇ ਉਹ ਸਫ਼ਰ ਕਰਿਆ, ਪਰ ਆਪਾਂ ਨਾ ਤਾਂ ਅੱਜ ਖਾਣਾ ਖਾਧਾ, ਚਾਹ ਵੀ ਇੱਕੋ ਵਾਰੀ ਪੀਤੀ ਆ ਤੇ ਪਾਣੀ ਵੀ ਆਪਾਂ ਚੱਲਦੇ ਫਿਰਦੇ ਹੀ ਪੀ ਰਹੇ ਹਾਂ। ਬੋਤਲ ਲੈ ਲਈ, ਅੱਧੀ ਅੱਧੀ ਕਰ ਲਈ ਦੋਨਾਂ ਨੇ ਤੇ ਪਾਣੀ ਪੀ ਲਿਆ, ਤੁਰ ਪਏ, ਪਾਣੀ ਪੀ ਲਿਆ, ਤੁਰ ਪਏ, ਤੁਰੇ ਤੁਰੇ ਪਾਣੀ ਪੀ ਰਹੇ ਹਾਂ। ਆਪਾਂ ਨੂੰ ਵੀ ਬਈ ਘਰੋਂ ਪਰਿਵਾਰ ਦੇ ਹੈ ਨਾ ਕਾਲਸ ਆਉਂਦੇ ਨੇ ਬੱਚਿਆਂ ਦੇ ਵੀ ਜੀ ਤਿਉਹਾਰ ਆ ਹੈ ਨਾ, ਵਾਪਸ ਆ ਜਾਓ। ਇੱਕ ਮਹੀਨਾ ਹੋ ਗਿਆ ਨਿਕਲਿਆਂ ਨੂੰ, 20 ਤਰੀਕ ਨੂੰ ਘਰੋਂ ਤੁਰੇ ਸੀ ਤੇ ਪਰਸੋਂ ਨੂੰ 20 ਤਰੀਕ ਹੋ ਜੂਗੀ ਤੇ ਘਰੋਂ ਨਿਕਲਿਆਂ ਨੂੰ। ਆਉਂਦੇ ਵੇ ਆਪਣਾ ਸਫ਼ਰ ਥੋੜ੍ਹੇ ਦਿਨਾਂ 'ਚ ਇਸ ਕਰਕੇ ਹੋ ਗਿਆ ਤਾਂ ਕਿ ਜਾਂਦੇ ਵੇ ਆਪਾਂ ਨੇ ਕੁਝ ਸਫ਼ਰ ਖਰਾਬ ਕਰ ਲਿਆ ਸੀ, ਜ਼ਿਆਦਾ ਗੇੜ ਪਾ ਕੇ, ਜਿਸ ਤਰ੍ਹਾਂ ਸੀਕਰ, ਸੀਕਰ ਤੋਂ ਜੈਪੁਰ, ਜੈਪੁਰ ਤੋਂ ਦੂਦੂ, ਦੂਦੂ ਤੋਂ ਕਿਸ਼ਨਗੜ੍ਹ, 2 ਦਿਨ ਦਾ ਸਫ਼ਰ ਉਹ ਵਧਾ ਲਿਆ। ਤੇ ਫਿਰ ਆਪਾਂ ਗੁਰੂ ਘਰ 'ਚ ਇੱਕ ਸਟੇ ਕਰ ਲਈ ਤੇ ਇੱਕ ਸਟੇ ਬਾਬਿਆਂ ਨੇ ਕਰਾਤੀ, ਉਹ ਵਧਾ ਲਿਆ। ਆਉਂਦੇ ਵੇ ਆਪਾਂ ਬਿਲਕੁਲ ਸਹੀ ਹਿਸਾਬ ਕਿਤਾਬ ਲਾ ਕੇ ਚੱਲੇ ਸੀ, ਬਾਬਿਆਂ ਨੇ ਫੇਰ 2 ਦਿਨ ਲਵਾਤੇ ਉੱਥੇ ਤੇ ਫੇਰ ਆਪਣਾ ਸਫ਼ਰ ਵੱਧ ਗਿਆ। ਇਸ ਕਰਕੇ ਥੋੜ੍ਹੀ ਜਿਹੀ ਕਾਹਲੀ ਆ ਬਾਈ, ਬਣੇ ਰਹੋ ਆਪਣੇ ਨਾਲ। ਧੰਨਵਾਦ ਤੁਹਾਡਾ, ਸ਼ੁਕਰੀਆ। ਆਪਾਂ ਰੁਕੇ ਸੀ ਜੀ ਆਹ ਢਾਬੇ ਤੇ ਚਾਹ ਪੀਣ ਵਾਸਤੇ, ਚਾਹ ਪੀ ਲਈ, ਲੱਗੇ ਇੱਥੋਂ ਹੁਣ ਚੱਲਣ, ਫਿਰ ਗਾਂਹ ਦੇਖਦੇ ਹਾਂ ਕਿਵੇਂ ਆ। ਟਾਈਮ ਹੋ ਗਿਆ ਜੀ 6 ਦਾ। ਆਪਾਂ ਕਿਸ਼ਨਗੜ੍ਹ ਤੋਂ 55 ਕਿਲੋਮੀਟਰ ਇੱਧਰ ਆ ਗਏ ਤਕਰੀਬਨ ਤਕਰੀਬਨ। ਦੇਖਦੇ ਹਾਂ ਬਾਕੀ ਆਪਾਂ ਅੱਜ ਕਿੱਥੇ ਕੁ ਤੱਕ ਪਹੁੰਚ ਸਕਦੇ ਹਾਂ ਤੇ ਕਿੱਥੇ ਆਪਣਾ ਦਾਣਾ ਪਾਣੀ ਕਿਸ ਢਾਬੇ ਤੇ ਕਿਸ ਮੋੜ ਤੇ ਲਿਖਿਆ, ਉਹ ਦੇਖਦੇ ਹਾਂ ਤੇ ਕਿੰਨਾ ਕੁ ਪੈਂਡਾ ਤੈਅ ਹੁੰਦਾ।
ਬਣੇ ਰਹੋ ਆਪਣੇ ਨਾਲ, ਧੰਨਵਾਦ ਸਾਰਿਆਂ ਦਾ। ਆਪਾਂ ਖੜੇ ਹਾਂ ਜੀ ਇਸ ਟਾਈਮ ਕੁਚਾਮਨ, ਸੀਕਰ ਤੋਂ 60 ਕਿਲੋਮੀਟਰ ਪਿੱਛੇ। ਆ ਰਾਤ ਦਾ ਮਾਹੌਲ ਹੈ। ਆ ਰਾਤ ਦੇ ਮਾਹੌਲ ਦੇ ਵਿੱਚ ਕੀ ਬਲੌਗ ਬਣਾਈਏ, ਦੇਖ ਲਓ ਨਾ। ਤੇ ਆਪਾਂ ਦੀਵਾਲੀ ਤੇ ਪਹੁੰਚਣ ਕਰਕੇ ਰਾਤ ਦਿਨ ਜੇ ਕਰਕੇ ਸਫ਼ਰ ਕਰ ਰਹੇ ਹਾਂ। ਹੁਣ ਇਹ ਕੁਚਾਮਨ ਹੈ ਇੱਥੇ, ਦੱਸੋ ਆਪਾਂ ਕੀ ਇਹਦਾ ਬਲੌਗ ਬਣਾਈਏ, ਹਨਾ? ਤਾਂ ਕਰਕੇ ਬਲੌਗ ਨਹੀਂ ਬਣਾਉਂਦੇ ਆਪਾਂ। ਓਕੇ। ਹਾਂਜੀ, ਆਪਾਂ ਨੂੰ ਇਹ ਭਾਈ ਸਾਹਿਬ ਮਿਲੇ ਨੇ ਕੁਚਾਮਨ। ਆ ਬਾਲਾ ਜੀ ਆ ਇਹਨਾਂ ਦਾ, ਇੱਥੇ ਕੰਮ ਕਰਦੇ ਨੇ ਇਹ। ਤੇ भाई साहब, आपका नाम क्या है?
मेरा नाम सुनील है।
ओके, तो काम यही करते हो आप?
ये बालाजी वेपर्स में।
तो कैसा काम चल रहा है आपका?
अच्छा चल रहा है भैया हमारा काम तो।
चलो बढ़िया, अच्छा ही चलना चाहिए। और घर परिवार सब ठीक
सब बढ़िया है, आपकी दया मेहरबानी है।
चलो बढ़िया ही होना चाहिए भैया।
और बताओ आप।
बस ठीक है, ऐसे घूमते रहते
चाय आय पी लो आप, कॉफी वॉफी।
अरे नहीं यार, बस ये देखो ठंडा पी रहे हैं। Thank you, आपका शुक्रिया। ये देखो ਜੀ, ਐਵੇਂ ਆ Rajasthan ਦੇ ਬੰਦੇ ਪਿਆਰ ਮੁਹੱਬਤ ਕਰਨ ਵਾਲੇ ਬੰਦੇ ਨੇ, ਪਿਆਰ ਕਰ ਰਹੇ ਨੇ। ਤੇ ਬਾਕੀ
अरे सर, आप है ना सिद्धू मूसे वाले गांव के हो तब।
पक्की बात है, वही सिद्धू मूसे वाला ही गांव है वो लड़का।
हाँ, तभी देखा मैंने तो आया मैं आपको। मैंने पाजी से मिल के आऊँ।
ਹਾਂ, बढ़िया बढ़िया किया। ਇਹ ਆ ਭਾਈ ਮੁਹੱਬਤ ਇਹਨਾਂ ਦੀ ਬੰਦਿਆਂ ਦੀ, ਹੈ ਨਾ। ਕੋਈ ਨਾ ਉਹ ਕਰਿਆ ਕਰੋ, ਵਧੀਆ ਪਿਆਰ ਮੁਹੱਬਤ ਕਰਦੇ ਵਾਲੇ ਬੰਦੇ ਨੇ। ਬਣੇ ਰਹੋ ਜੀ ਆਪਣੇ ਨਾਲ, ਇੱਥੇ ਆਪਾਂ ਆਪਣਾ ਬਲੌਗ ਕਰਾਂਗੇ ਜੀ ਸਮਾਪਤ। ਆਪਾਂ ਜੀ ਹਰਿਆਣੇ 'ਚ ਗੁਰੂ ਘਰ ਮੱਥਾ ਟੇਕਿਆ, ਹਰਿਆਣੇ 'ਚ ਐਂਟਰ ਕਰੇ ਹਾਂ ਆਪਾਂ ਅੱਜ। ਤੇ ਗੁਰੂ ਘਰ ਮੱਥਾ ਟੇਕ ਕੇ ਆਪਾਂ ਚੱਲ ਪਾ ਰਹੇ ਹਾਂ ਜੀ ਪਿੰਡ ਨੂੰ। ਤੇ ਤੁਰਦੇ ਹਾਂ ਇੱਥੋਂ ਪਿੰਡ ਨੂੰ। ਤੇ ਇੱਕ ਛੋਟਾ ਜਿਹਾ ਬਲੌਗ ਅੱਜ ਦਾ ਬਣਾਵਾਂਗੇ ਸਫ਼ਰ ਦਾ। ਆਪਾਂ ਆਪਣੇ ਸ਼ਹਿਰ ਪਟਿਆਲਾ 'ਚ ਪਹੁੰਚ ਗਏ ਹਾਂ, ਸਫ਼ਰ ਕਰ ਰਹੇ ਹਾਂ। ਤੇ ਅੱਜ ਆਪਾਂ ਪਿੰਡ ਨੂੰ ਪਹੁੰਚ ਜਾਂਗੇ ਘਰ। ਆਪਾਂ ਨੂੰ ਇੱਕ ਮਹੀਨਾ ਹੋ ਗਿਆ ਪੂਰਾ ਘਰੋਂ ਨਿਕਲਿਆਂ ਨੂੰ, ਚੱਲਿਆਂ ਨੂੰ। ਤੇ ਹੁਣ ਆਪਾਂ ਦੇਖੋ ਜੀ, ਗੁਰੂ ਮਹਾਰਾਜ ਦੀ ਅਪਾਰ ਕਿਰਪਾ ਦੇ ਨਾਲ ਆਪਾਂ ਆਪਣੀ ਯਾਤਰਾ ਜਿਹੜੀ ਉਹ ਤਕਰੀਬਨ ਸੰਪੂਰਨ ਹੋ ਗਈ। ਗੁਰੂ ਮਹਾਰਾਜ ਨੇ ਐਸੀ ਆਪਣੇ ਤੇ ਕਿਰਪਾ ਕਰੀ ਆ। ਤੇ ਚਲੋ, ਆਉਂਦੇ ਥੋੜ੍ਹਾ ਬਿਮਾਰ ਹੋ ਗਏ, ਕਿਉਂਕਿ ਥਕੇਵਾਂ ਹੋਇਆ ਪਿਆ ਤੀ, ਇੱਕਦਮ ਨਹਾ ਲਏ, ਨਹਾਉਣ ਦੇ ਨਾਲ ਥੋੜ੍ਹਾ ਬੁਖਾਰ ਹੋ ਗਿਆ ਮਾੜਾ ਮੋਟਾ ਜਿਹਾ। ਤੇ ਵੈਸੇ ਹੋਰ ਕੋਈ ਪ੍ਰੋਬਲਮ ਨਹੀਂ ਆਈ, ਬਹੁਤ ਵਧੀਆ ਰਿਹਾ ਆਪਾਂ ਤਕਰੀਬਨ। ਗੁਰੂ ਪਿਤਾ ਜੀ ਨੇ ਬਹੁਤ ਮਿਹਰਬਾਨੀ ਰੱਖੀ ਹੈ, ਦਇਆ ਕਰੀ ਹੈ ਆਪਣੇ ਤੇ। ਬਾਕੀ ਵਾਹਿਗੁਰੂ ਸਦਾ ਅੰਗ ਸੰਗ ਸਹਾਈ ਹੋ ਕੇ ਉਹਨਾਂ ਨੇ ਯਾਤਰਾ ਸੰਪੂਰਨ ਕਰਾਈ ਹੈ ਜੀ। ਗੁਰੂ ਮਹਾਰਾਜ ਕਰਨ ਜਿਹੜੇ ਹੋਰ ਭੈਣ ਭਰਾ ਯਾਤਰਾ ਕਰਨਗੇ ਜਾਂ ਕਰ ਰਹੇ ਨੇ, ਉਹਨਾਂ ਸਾਰਿਆਂ ਦੇ ਵੀ ਅੰਗ ਸੰਗ ਸਹਾਈ ਹੋਣ ਪ੍ਰਮਾਤਮਾ। ਆਪਾਂ ਵਾਪਸ ਆਪਣੇ ਪਹਿਲਾਂ ਪਟਿਆਲੇ ਜ਼ਿਲ੍ਹੇ 'ਚ ਆਏ, ਹੁਣ ਆਪਾਂ ਆਪਣੇ ਪਿੰਡ ਨੂੰ ਜਾ ਰਹੇ ਹਾਂ, ਨਗਰ ਨੂੰ। ਗੁਰੂ ਮਹਾਰਾਜ ਕਿਰਪਾ ਕਰਨ ਤੇ ਆਪਾਂ ਆਪਣੇ ਪਿੰਡ ਪਹੁੰਚਦੇ ਹਾਂ। ਬਾਕੀ ਦੇਖੋ ਜੀ, ਤਕਰੀਬਨ ਜਿੰਨੀ ਜਾਣਕਾਰੀ ਹੋ ਸਕੀ ਉਨੀ ਆਪਾਂ ਨੇ ਤੁਹਾਨੂੰ ਦਿੱਤੀ ਆ। ਤੇ ਹੁਣ ਗਾਹਾਂ ਦੇਖਦੇ ਹਾਂ ਪ੍ਰੋਗਰਾਮ ਬਣਦਾ, ਆਪਣੇ ਸਾਥੀ ਨਾਲ ਮਿਲ ਕੇ ਪ੍ਰੋਗਰਾਮ ਬਣਾਵਾਂਗੇ। ਕਿੱਧਰ ਬਾਰੇ ਸੋਚ ਰਹੇ ਹਾਂ ਆਪਾਂ ਹੁਣ, ਕਿਹੜੇ ਗੁਰੂ ਧਾਮਾਂ ਦੀਆਂ ਯਾਤਰਾ ਕਰਨੀ ਆਪਾਂ ਨੇ, ਕਿੱਧਰ ਨੂੰ ਜਾਣਾ, ਇਕੱਠੇ ਹੋ ਕੇ ਬਹਿ ਕੇ ਵਿਚਾਰਾਂ ਕਰਾਂਗੇ, ਫਿਰ ਉਸ ਹਿਸਾਬ ਨਾਲ ਉੱਧਰ ਨੂੰ ਜਾਵਾਂਗੇ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕਰਿਆ ਚੈਨਲ, ਸਬਸਕ੍ਰਾਈਬ ਕਰ ਲਿਓ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਵਧੀਆ ਯਾਤਰਾ ਕਰੀਏ, ਤੁਹਾਨੂੰ ਵੀ ਦਿਖਾਈਏ, ਤੁਹਾਨੂੰ ਵੀ ਆਨੰਦ ਆਵੇ। ਬਾਕੀ ਜਦੋਂ ਕੋਈ ਊਣਤਾਈ ਰਹਿੰਦੀ ਹੁੰਦੀ ਹੈ ਬਲੌਗ ਦੇ ਵਿੱਚ, ਉਦੋਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਕਿ ਆਪਾਂ ਉਹ ਕਮੀ ਨੂੰ ਦੂਰ ਕਰ ਸਕੀਏ, ਆਪਾਂ ਆਪਣਾ ਬਲੌਗ ਨੂੰ ਵਧੀਆ ਬਣਾ ਸਕੀਏ ਤੇ ਤੁਹਾਨੂੰ ਵੀ ਕੋਈ ਬੋਰੀਅਤ ਜਿਹੀ ਮਹਿਸੂਸ ਨਾ ਹੋਵੇ। ਪਰਮਾਤਮਾ ਕਰੇ ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਰਹਿਣ। ਚਲੋ ਜੀ, ਬਾਕੀ ਅਗਲਾ ਸਫ਼ਰ ਦਿਖਾਉਂਦੇ ਹਾਂ। ਅੱਜ ਆਪਾਂ ਆਪਣੇ ਨਗਰ 'ਚ ਪਹੁੰਚ ਕੇ ਦਿਖਾਉਂਦੇ ਹਾਂ ਤੁਹਾਨੂੰ ਅਗਲਾ ਸਫ਼ਰ ਜੀ।
ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ।